हम जमालपुर की रहने वाली हूँ हमारे को मारी हमारे बच्चों को मारी हमारी मोबाइल तोड़ी है देखो वो लड़की की हमने पर सरकारी टीचर की क्या लगती है अंदर बैठी हमने उस, उसके सारी पर्चे निकाल के हमें दो ਨਾ ਟੋਟਾ ਮੇਰਾ ਨਾਮ ਸੰਜੂ ਹੈ ਮੈਡਮ ਕਿ ਹੋਇਆ ਅੱਜ ਕੱਲ ਬੱਚੇ ਕੱਲ ਬੱਚੇ ਪੜਨ ਆਏ ਸੀਗੇ ਤੇ ਬੱਚਿਆਂ ਨੂੰ ਬੁਰੀ ਤਰ੍ਹਾਂ ਪਤਾ ਨਹੀਂ ਬੱਚੇ ਦੋ ਬੱਚੇ ਆਪਸੇ ਲੜ ਪਏ ਤੇ ਬੱਚਿਆਂ ਨੇ ਕਿਹਾ ਮੈਡਮ ਨੇ ਕਿਹਾ ਕਿ ਅਸੀਂ ਸਾਰਾ ਨੂੰ ਕੁੱਟਾਂਗੇ ਸਾਰਾ ਨੂੰ ਬੁਰੀ ਤਰ੍ਹਾਂ ਮੈਡਮ ਨੇ ਮਾਰਿਆ ਮੈਡਮ ਨੇ ਅੱਗੇ ਬੱਚਿਆਂ ਨੇ ਹੱਥ ਪੈਰ ਜੋੜੀ ਕਿ ਮੈਡਮ ਸਾਨੂੰ ਛੱਡ ਦਿਓ ਬੱਚਿਆਂ ਨੇ ਨਹੀਂ ਛੱਡਿਆ ਕਿਹਾ ਮੇਰੇ ਉੱਤੇ ਭੂਤ ਸਵਾਰ ਹੋ ਗਿਆ ਤੁਹਾਨੂੰ ਇੱਕ ਇੱਕ ਕਰਕੇ ਵੱਢ ਦਵਾਂਗੇ ਵੱਢ ਕੇ ਨਾਲੀ ਦੇ ਵਿੱਚ ਪਾ ਦਵਾਂਗੇ ਜੇ ਤੁਸੀਂ ਬੱਚੇ ਕੰਪਲੇਨ ਕੀਤੀ ਘਰ ਜਾ ਕੇ ਤੁਹਾਨੂੰ ਇੱਕ ਇੱਕ ਕਰਕੇ ਮੈਂ ਨਾਲੇ ਦੇ ਵਿੱਚ ਪਾ ਦਵਾਂਗੀ ਜੈਸੀ ਆਇਆ ਤੇ ਮੈਨੂੰ ਵੀ ਮਾਰਿਆ ਉਹਨੇ ਇੱਕ ਜਨਾਨੀ ਹੋਰ ਸੀ ਉਹਦੇ ਨਾਲ ਮੇਰਾ ਮੋਬਾਈਲ ਵੀ ਤੋੜਤਾ ਤੇ ਮੇਰੇ ਮੇਰੇ ਨਾਲ ਇੱਕ ਔਰਤ ਹੋਰ ਹੈਗੀ ਉਹਨੂੰ ਵੀ ਮਾਰਿਆ ਤੇ ਮਾਰ ਕੇ ਅੰਦਰਵਾੜੀ ਕਿਹਿੰਦੀ ਤੁਸੀਂ ਜੋ ਕਰਨਾ ਕਰ ਲਓ ਅਸੀਂ ਡਰਦੇ ਨਹੀਂ ਹੈਗੇ ਜਿਹੜੀ ਮੈਡਮ ਨੇ ਕਿਹਾ ਕਮਲਜੀਤ ਮੈਡਮ ਤੇ ਤੁਸੀਂ ਬੱਚੇ ਨੂੰ ਆਪ ਦੇਖੋ ਬੱਚੇ ਨੂੰ ਕਿਸ ਤਰ੍ਹਾਂ ਪੂਰੀ ਤਰ੍ਹਾਂ ਮਾਰਿਆ ਹੈ ਸਾਡੀ ਮੰਗ ਹੈ ਇਸ ਬੱਚੇ ਨੂੰ ਇਸ ਮੈਡਮ ਨੂੰ ਸਸਪੈਂਡ ਕੀਤਾ ਜਾਵੇ ਕਾਦੀ ਮੰਗੇ ਆਈ ਆ ਮੇਰਾ ਨਾਮ ਆਯੂਸ਼ ਕੁਮਾਰ ਆ ਮੈਂ ਸਕੂਲ ਦੇ ਵਿੱਚ ਮੈਂ ਅਸੀਂ ਕੱਲ ਬੈਠੇ ਹੋਏ ਸੀਗੇ ਦੋ ਬੱਚੇ ਸ਼ਰਾਰਤ ਕਰ ਰਹੇ ਸੀਗੇ ਆਪਣੇ ਚ ਤੇ ਅਸੀਂ ਬੈਠੇ ਸੀਗੇ ਮੈਡਮ ਪਹਿਲਾਂ ਉਹਨਾਂ ਨੂੰ ਕੁੱਟਿਆ ਬੋ ਉਹਨਾਂ ਨੂੰ ਬੋ ਮਾਰਿਆ ਫਿਰ ਬੱਚੇ ਅਸੀਂ ਪਾਡਰ ਸੀਗੇ ਬੁੱਕ ਲੈ ਕੇ ਮੈਡਮ ਪਿੱਛੇ ਆਈ ਡੰਡਾ ਮਾਰਨ ਲੱਗੀ ਬਹੁਤ ਗੰਦੀ ਗੰਦੀ ਗਲੈਰੀ ਕੱਢੀ ਨਾ ਮੇਰਾ ਨਾਮ ਹੈ ਮਨਜੀਤ ਮੈਮ

ਬੰਦੇ ਨੂੰ ਚੁੱਕ ਕਰਵਾ ਰਾ ਅੱਲਾਹ ਅਕਬਰ ਦੀ ਗੱਲ ਅੱਲਾਹ ਅਕਬਰ ਹਾਂਜੀ ਸਾਥ ਮੈਂ ਗੱਲ ਕਰ ਜੇ ਮਾਰੀ ਗਲਤੀ ਨਹੀਂ ਹੈ ਕਿ ਫਿਰ ਵੀ ਸਾਨੂੰ ਬਹੁਤ ਪੁੱਟਿਆ ਅਸੀਂ ਬੇਨਤੀ ਹੈ ਕਿ ਹੈਡਮੈਮ ਨੂੰ ਪੁੱਛਣਾ ਕਰ ਜੀ ਹੈਡਮੈਮ ਬਹੁਤ ਅੱਛੇ ਨੇ

देखो और आ देखो ये धंधा कितना मोटा पड़ गया है अरे ये भी धंधा है मेरी माफ़ी माफ़ी माफ़ यार अस तो असि ना साइड पे खड़े सी थी अनमोल अनमोल की है अनमोल प्रेसिंग मेरा नाम है 5वीं एज एक सेक्शन में पढ़दावा अस साइड पे खड़े सी गे है ना ए बच्चे ना ऑफिस से जा रहे थे ऐसे साइड से खड़े के देख रहे थे चलनो मैंने ऑफिस तो बाहर आई मैंने ऑफिस तो बाहर आई ਉਦੋਂ ਅੰਦੇਸਰੀ ਮੈਨੂੰ ਵੀ ਮਾਰਨ ਲੱਗੀ ਤੇ ਕਾਸ਼ਦੀਬ ਨੂੰ ਮੇਰੇ ਪਹਿਲੇ ਮੋਢੇ ਤੇ ਮਾਰਿਆ ਡੰਡਾ ਫਿਰ ਗਲੇ ਤੇ ਮਾਰਿਆ ਗਿਆ ਤੇ ਫਿਰ ਡੰਡਾ ਛੱਡ ਗਿਆ ਕਾਸ਼ਦੀਬ ਨੂੰ ਮਾਰਿਆ ਬਹੁਤ ਸਰ ਇਹਨੂੰ ਹੀ ਸਰ ਕਾਸ਼ਦੀਬ ਨੂੰ ਮਾਰ ਕੇ ਮੈਨੂੰ ਫਿਰ ਚੱਲਦਾ ਪੂਰਾ ਇਨਾਂ ਡੰਡਾ ਮਾਰਿਆ ਦੇਖੋ ਇੰਨੇ ਗਾਲਾਂ ਗੰਦੀ ਗੰਦੀ ਗਾਲੀਆਂ ਗਾਲਾਂ ਕੱਢੀਆਂ ਇੰਨੇ ਗੰਦੀਆਂ ਮਾਰਿਆ ਫਿਰ ਮੈਂ ਸਕੂਟਰ ਤੇ ਬੈ ਕੇ ਚੱਲ ਗਿਆ ਆਪਣਾ ਆਪਣਾ ਘਰੇ ਚੱਲ ਗਿਆ ਇਹਨੇ ਇਹ ਦਿਨ ਪਹਿਲਾਂ ਨਹੀਂ ਘੁੱਟਿਆ ਸੀ ਜਿਹੜਾ ਕੱਲ ਕੁੱਤੇ ਸਾਡੇ ਉਹਦਾ ਹੋਰ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ ਮੈਡਮ ਹਾਂ ਸਾਡੀ ਹੈੱਡ ਮੈਮ ਆ ਕੇ ਸਾਨੂੰ ਬਚਾਈ ਹੈ ਹੈੱਡ ਮੈਮ ਨੇ ਆ ਕੇ ਗੱਲ ਕੀਤੀ ਹੈ ਹੈੱਡ ਮੈਮ ਨੂੰ ਕਹਿੰਦੀ ਹੈ ਹੈੱਡ ਮੈਮ ਨੂੰ ਕੁਝ ਨਹੀਂ ਕਰਨਾ ਮੇਰਾ ਨਾਮ ਕਮੇਡੀ ਦੁਆਰਾ ਗੜਮ ਨੂੰ ਕਾਟੇ ਤੇ ਇਲਜ਼ਾਮ ਆ ਕਿ ਤੁਸੀਂ ਸੱਚਾ ਮਾਰ ਹਾਂ ਜੀ ਇਹ ਗੱਲ ਹੋ ਗਈ ਇਹਨੇ ਮਾਸਟਰ ਮੈਂ ਵਾਤਾਵਰਣ ਦਾ ਲੈਸਨ ਪੜ੍ਹਾਉਂਦੀ ਸੀ ਕਿ ਉਹਦੇ ਵਿੱਚ ਲੋੜਾ ਸ਼ਬਦ ਆਇਆ ਬੱਚੇ ਲੋੜਾ ਲੋੜਾ ਕਹਿ ਕੇ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਇਸ ਤੋਂ ਪਹਿਲਾਂ ਵੀ ਪਿਛਲੇ ਸਾਲ ਹੋਇਤ ਵਰਜੀ ਦੇ ਨਾਮ ਇੱਕ ਮੁੰਡੇ ਨੇ ਉਹਦੀ ਛਾਤੀ ਘੁੱਟ ਲਈ ਉਹਦੀ ਮੰਮੀ ਮੇਰੇ ਕੋਲ ਆਈ ਮੈਂ ਉਹ ਜਿਹੜੀ ਸ਼ਿਕਾਇਤ ਸੀ ਦਰਜ ਕੀਤੀ ਡਾਇਰੀ ਦੇ ਉਤੇ ਬੱਚੇ ਨੂੰ ਡਾਂਟਿਆ ਘੁਟਕਾਰਿਆ ਤੇ ਮੈਡਮ ਨੂੰ ਕਿਹਾ ਕਿ ਬੱਚੇ ਦਾ ਨਾਮ ਕੱਟ ਦਿਓ ਮੈਡਮ ਨੇ ਬੱਚੇ ਦਾ ਨਾਮ ਨਹੀਂ ਕੱਟਿਆ ਵਾਈ ਚਾਂਸ ਕਿਸੇ ਕੁੜੀ ਨਾਲ ਕੋਈ ਗਲਤ ਹਰਕਤ ਹੋ ਜਾਂਦੀ ਹੈ ਤਾਂ ਕੌਣ ਰਿਸਪੌਂਸਿਵ ਹੋ ਲੋ ਕਲਾਸ ਟੀਚਰ ਨਾਲ ਕਲਾਸ ਟੀਚਰ ਰਿਸਪੌਂਸੀਬਲ ਹੈ ਜੇ ਮੈਂ ਉਹਨਾਂ ਨੂੰ ਕੁਝ ਮਾਰਤਾ ਖੱਪੜਾ ਲਾ ਲਗਾਏ ਜਾਂ ਡੰਡੇ ਲਗਾਏ ਮਾਣਾਂ ਨੂੰ ਸਹੀ ਰਸਤੇ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਆ ਨਾ ਕਿ ਮ ਉਹਨਾਂ ਨੂੰ ਗਲਤ ਰਾਹ ਤੇ ਤੋੜ ਰਹੀ ਗਿਆ ਬੱਚੇ ਇਹ ਕਹਿ ਰਹੇ ਕਿ ਤੁਸੀਂ ਉਹਨਾਂ ਨੂੰ ਕਹਿ ਕਿ ਮੈਨੂੰ ਅਮੀਰਵਾਰ ਨੂੰ ਚੌਂਕੀ ਮੈਨੂੰ ਕੀ ਜ਼ਰੂਰਤਾ ਕਹਿੰਦੀ ਦੀ ਮੈਂ ਕਹਾਂ ਚ ਬੈਕਅਪ ਲਾਉਂਗੀ ਚੌਂਕੀ ਮੈਂ ਤਾਂ ਸਕੂਲ ਤੋਂ ਸਕੂਲ ਚ ਆਉਣੀ ਆ ਬੱਚਾ ਝੂਠ ਬੋਲਦਾ ਮਤਲਬ ਜੇ ਮੈਂ ਚੌਂਕੀ ਲਾਉਂਦੀ ਹਾਂ ਮੈਂ ਘਰੇ ਛੁੱਟੀ ਲੈ ਕੇ ਬੈਠਾਂ ਮਤਲਬ ਤੁਹਾਡੇ ਕਹਿੰਦਾ ਮਤਲਬ ਬੱਚਾ ਝੂਠ ਬੋਲ ਰਿਹਾ ਹੈ ਹਾਂਜੀ ਮੈਂ ਇੱਕ ਹੋਰ ਸੀ ਕਿ ਉਹ ਕਹਿੰਦੇ ਵੇਖੀ ਤੁਹਾਡੇ ਨਾਲ ਇੱਕ ਲੇਡੀ ਸੀ ਕਿ ਜਿਨ੍ਹਾਂ ਨੇ ਬੱਚਾ ਤੇ ਵੀ ਬਮਣਾ ਕੀਤਾ ਤਾਂ ਉਹਨਾਂ ਨਾਲ ਵੀ ਹਮ ਲੱਗੀ ਮੋਬਾਈਲ ਤੋੜਿਆ ਤੁਹਾਨੂੰ ਨਾਲ ਇੱਕ ਮਿਡਲ ਲੇਡੀਸ ਕੋਈ ਨਹੀਂ ਜੀ ਮੋਬਾਈਲ ਤੋੜਿਆ ਉਹਨਾਂ ਦੇ ਉਹਨਾਂ ਨੇ ਗਲਾ ਫੜਿਆਵਾ ਗਲੇ ਤੋਂ ਨੇ ਦੇ ਸਕ੍ਰੈਚਸ ਪਈ ਪਏ ਨੇ ਨੌ ਮਾਰੇ ਹੋਏ ਨੇ ਉਹਨਾਂ ਨੇ ਆਪ ਤਾਂ ਮੈਡੀਕਲ ਕਰਾਉਣ ਗਏ ਨੇ ਜਦੋਂ ਉਹਨਾਂ ਦਾ ਮੈਡੀਕਲ ਹੋ ਜਾਊਗਾ ਫਿਰ ਪਤਾ ਲੱਗ ਜਾਊਗਾ ਤੁਹਾਨੂੰ ਹਕੀਕਤ ਕੀ ਆ ਮੈਡਮ ਪਰ ਉਹ ਉਹ ਉਹਨਾਂ ਨੂੰ ਬਾਝ ਕਹਿ ਰਹੀ ਆ ਉਹਨਾਂ ਨੂੰ ਬਾਝ ਕਹਿ ਰਹੀ ਆ ਖੁਸਰੀ ਕਹਿ ਰਹੀ ਆ ਗਾਲਾਂ ਕੱਢ ਰਹੀ ਆ ਸਾਰੇ ਪੇਰੈਂਟਸ ਨੂੰ ਪੈਸੇ ਦੇ ਕੇ ਸੱਦਿਆ ਗਿਆ ਕਿਉਂਕਿ ਮੈਂ ਸਕੂਲ ਦੇ ਵਿੱਚ ਪੈਸੇ ਨਹੀਂ ਦਿੰਦੀ ਫਰੇਕ ਮੈਨੇ ਦਾ ਸਾਨੂੰ ਜੁਰਮਾਨਾ ਲੱਗਿਆ ਵੀ ਅਸੀਂ 500 ਰੁਪਏ ਜਮ੍ਹਾਂ ਕਰਾਉਣਾ ਕਰਾਉਣਾ 2 ਸਾਲ ਤੱਕ ਮੈਂ 500 ਰੁਪਏ ਜਮ੍ਹਾਂ ਕਰਾਉਂਦੀ ਰਹੀ ਆ ਜਦੋਂ ਦਾ ਮੈਂ 500 ਰੁਪਏ ਜਮ੍ਹਾਂ ਕਰਾਉਣਾ ਬੰਦ ਕਰਤਾ ਜਦੋਂ ਦੇ ਸਾਰਾ ਸਟਾਫ ਮੇਨਨ ਲੱਗਦਾ ਵਾ ਮੈਡਮ ਕੀ ਕਰ ਰਾਨਾ ਹੈ ਕਿ ਪੂਰੇ ਸਕੂਲ ਦੇ ਬੱਚੇ ਤੁਹਾਡੇ ਕਲਾਸ ਹੋ ਗਏ ਪੂਰੇ ਸਕੂਲ ਦੇ ਨਹੀਂ ਜੀ ਮੇਰੀ ਕਲਾਸ ਦੇ ਹੀ ਨੇ ਸਾਰੇ ਬੱਚਿਆਂ ਨੂੰ ਕੁੱਟਿਆ ਗਿਆ ਸਾਰਿਆਂ ਨੂੰ ਕੁੱਟਿਆ ਗਿਆ ਮੈਡਮ ਇਹ ਕਿ ਇਹ ਅਲੋ ਤਾਂ ਦੱਸਿਆ ਜੀ ਕਿਹੜਾ ਵਰਡ ਬੋਲ ਰਹੀ ਹੈ ਜੇ ਕਿਸੇ ਲੜਕੀ ਨਾਲ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਕੌਣ ਜ਼ਿੰਮੇਵਾਰ ਹੈ ਮੈਂ ਜ਼ਿੰਮੇਵਾਰ ਹਾਂ ਜਦੋਂ ਕੱਲ ਮੈਂ ਕਲਾਸ 'ਚ ਵੀ ਬੱਚਿਆਂ ਨੂੰ ਕਹਾਂਵਾਂ ਕਿ ਪੈਰੈਂਟਸ ਆਦਿ ਮੈਂ ਸਾਰਾ ਨੂੰ ਰਿਸਪੌਂਸ ਦਵਾਂਗੀ ਸਾਰਾ ਨੂੰ ਮੈਂ ਸੈਟੀਸਫਾਈ ਕਰਾਂਗੀ। ਮੇਰੇ ਕੋਲ ਨੰਬਰ ਹੀ ਨਹੀਂ ਹੈਗਾ ਕਿਉਂਕਿ ਮੇਰੇ ਕੋਲ ਕਲਾਸ ਨਹੀਂ ਸੀਗੀ। ਹਾਂਜੀ ਐਡਮਿਸ਼ਨਰ ਨੂੰ ਬਹੁਤ ਵਾਰ ਦੱਸਿਆ ਵਾ ਬਹੁਤ ਵਾਰ ਕੋਈ ਕਾਰਵਾਈ ਨਹੀਂ ਕੀਤੀ। ਅਫਸਰ ਕੋਲ ਮਾਮਲਾ ਪਹੁੰਚ ਗਿਆ ਬੱਚਾ ਮਾਰ ਫੋੜਦਾ ਕਿਵੇਂ ਦੇਖ ਦੋ। ਉਹਨਾਂ ਨੂੰ ਕੀ ਰਿਪਲਾਈ ਦਵਾਂਗੀ। ਮੈਂ ਤਾਂ ਜੀ ਮਾਫੀ ਮੰਗ ਸਕਦੀ ਆ ਪਰ ਮੇਰੇ ਕੋ ਕੋਈ ਸੋਲੂਸ਼ਨ ਨਹੀਂ ਹੈਗਾ ਤੁਹਾਡੀ ਇਥੇ ਪੋਸਟ ਕੀ ਹੈ ਈਟੀਟੀ ਟੀਚਰ ਹਾਂ ਜੀ ਅਸੀਂ ਕੁਝ ਕਰ ਵੀ ਹਮ ਚ ਲੈ ਲੈਂਦੇ ਹਾਂ ਇੱਥੇ 5ਵੀਂ ਕਲਾਸ ਦਾ ਬੱਚਾ ਜੀ ਬੱਚੇ ਉਹਨੂੰ ਐਲੀਵੇਟ ਨਹੀਂ ਕਿ ਉਹਨਾਂ ਦੀ ਕਲਾਸ ਟੀਚਰ ਨੇ ਉਹਨਾਂ ਨਾਲ ਮਿਸਬੀਹੇਵ ਕੀਤਾ ਘੁੱਟ ਮਾਰ ਦਿੱਤੀ ਉਹ ਹੀ ਅੱਜ ਸਕੂਲ ਪ੍ਰਸ਼ਾਸਨ ਡੀਓ ਮੈਡਮ ਆਏ ਹੋਏ ਨੇ ਉਹਨਾਂ ਦੀ ਲਿਖ ਰਹੇ ਹਾਂ ਬੱਚਿਆਂ ਦੇ ਪੇਰੈਂਟਸ ਨਾਲ ਉਹਨਾਂ ਦੀ ਕੰਪਲੇਂਟ ਵਗੈਰਾ ਲੈ ਰਹੀ ਹੈ ਜੋ ਵੀ ਹੋ ਕਹਾਂਗੇ ਉਹ ਸਭ ਨਾਲ ਰੈਡ ਪਾਰਟਮੈਂਟ ਨੂੰ ਹਾਇਰ ਆਫਸਰ ਮਿਲ ਕੇ ਦੇ ਲੋਗੇ ਅੱਗੇ ਉਹ ਪ੍ਰਬੇਹ ਕਰ ਦੇ। ਜੀ ਸਰ ਤੁਹਾਡੇ ਉੱਤੇ ਹੁਣ ਜ਼ਿੰਮੇਵਾਰੀ ਜ਼ਿਆਦਾ ਵੱਧ ਗਈ ਕਿਉਂਕਿ 마ਸੂਮ ਬੱਚੇ ਨੇ। 마ਸੂਮ ਬੱਚੇ ਦੀ ਕੰਪਲੇਨਟ ਤੁਹਾਡੇ ਕੋਲ ਪਹੁੰਚ ਚੁੱਕੀ ਹੈ ਕਿ ਨੱਕ ਬੁੱਟ ਮਾਰ ਕੇ ਤੇਰੀ ਕੰਪਲੇਨਟ ਲਿਖ ਰਹੇ ਆ ਉਹਨਾਂ ਦੀ ਗੱਲਾਂ ਲਿਖ ਰਹੇ ਆ ਜਿਹੜੇ ਵੀ ਉਹ ਗਾਂ ਦਰਦ ਕਰ ਰਹੇ ਨੇ ਉਹ ਸਭ ਨਾਲ ਮੈਨੇਜ ਕਰ ਦੇ। ਸਿਵਲ ਹਸਪਤਲ 'ਤੇ ਜੇਗੇ ਮੈਡੀਕਲ ਵਸਤੇ। ਅਸਲ 'ਚ ਕਹ ਦੀ ਗੱਲ ਬੱਚਿਆਂ ਨੇ ਜ਼ਿਆਦਾ ਸੱਟਾਂ ਹੈ ਨਹੀਂ ਸੀ। ਤੇ ਲੋਕਲ ਹਸਪੀਟਲ ਵਗੈਰਾ ਤੋਂ ਵੀ ਮੈਡੀਕਲ ਜੋ ਕਾਫੀ ਲੈਕਚਰ ਨੇ ਲੇਕਿਨ ਰੈਸੈਂਟਲੀ ਹਾਈਡਰ ਦੀ ਜਾਣਕਾਰੀ ਸੀ ਕਹਿੰਦੇ ਥੋੜਾ ਟਾਈਮ ਬੈਠੇ ਸੀਗੇ ਉਥੇ ਬਟ ਉਹਨਾਂ ਨੂੰ ਸਮਝਾ ਕੇ ਇਥੇ ਲੈ ਉਹਨਾਂ ਦਾ ਪ੍ਰੋਬਲਮ ਸੋਲਵ ਹੋਦਾ ਹੈ ਹਾਂਜੀ ਬੱਚੇ ਆ ਜੋ ਸਾਨੂੰ ਪਤਾ ਲੱਗਿਆ ਵੀ ਟੀਚਰ ਨੇ ਕੱਲ ਕੁੱਟਮਾਰ ਕੀਤੀ ਹੈ ਅਸੀਂ ਬੱਚਿਆਂ ਨੂੰ ਵੀ ਮਿਲੇ ਆ ਤੇ ਜੋ ਇਹਦਾ ਟੀਚਰ ਤੇ ਕਾਰਵਾਈ ਵੱਤ ਤੋਂ ਵੱਤ ਜੋ ਬੰਦੀ ਹੈ ਉਹ ਅਸੀਂ ਕਰਾਂਗੇ ਕਿਸੇ ਵੀ ਟੀਚਰ ਨੂੰ ਕੋਈ ਇਹ ਸਾਡੇ ਵੱਲੋਂ ਡਿਪਾਰਟਮੈਂਟ ਵੱਲੋਂ ਇਹ ਬਿਲਕੁਲ ਅਲਾਓ ਨਹੀਂ ਹੈ ਕੇ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਜਾਵੇ ਕਿਉਂਕਿ ਬੱਚੇ ਇੱਕ ਤਾਂ بڑے ਛੋਟੇ ਆ ਸਾਫਟ ਆ ਬਿਲਕੁਲ ਕੁੱਟਮਾਰ ਦਾ ਤਾਂ ਮਤਲਬ ਹੀ ਨਹੀਂ ਹੈ ਬਾਕੀ ਪੇਰੈਂਟਸ ਨੂੰ ਅਸੀਂ ਮਿਲ ਲਏ ਆ ਉਹਨਾਂ ਦੀ ਗੱਲਬਾਤ ਸੁਣ ਲਈ ਆ ਤੇ ਜੋ ਵੱਧ ਤੋਂ ਵੱਧ ਕਾਰਵਾਈ ਹੋਏਗੀ ਉਹ ਕੀਤੀ ਜਾਏ ਬੱਚਾ ਦੇ ਇਹ ਰੋ ਬਾਕੀ ਮੈਡਮ ਕਹਿੰਦੇ ਕਿ ਮੈਨੂੰ ਚੌਂਕੀ ਆਂਦੀ ਆ ਵੀਰਵਾਦ ਵੀਰਵਾ ਤਾਂ ਦੇਖੋ ਜੀ ਅੱਜ ਦੇ ਯੁੱਗ ਦੇ ਵਿੱਚ ਨਾ ਚੀਜ਼ਾਂ ਦੀ ਕੋਈ ਇੰਪੋਰਟੈਂਸ ਨਹੀਂ ਹੈਗੀ ਅੱਜ ਵਿਗਿਆਨ ਦਾ ਯੁੱਗ ਆ ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਆਤਾ ਮੇਰੇ ਖਿਆਲ ਦੇ ਵਿੱਚ ਉਹਨਾਂ ਨੂੰ ਸਾਈਕੀਟਰੀ ਕਿਸੇ ਡਾਕਟਰ ਨੂੰ ਮਿਲਣਾ ਚਾਹੀਦਾ ਇਹ ਮੈਂ ਵਿਭਾਗ ਨੂੰ ਵੀ ਜ਼ਰੂਰ ਲਿਖੂਗੀ ਕਿ ਉਹਨਾਂ ਦਾ ਮੈਡੀਕਲ ਚੈੱਕਅਪ ਹੋਵੇ ਦੇਖਿਆ ਜਾਵੇ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ ਮੈਨੂੰ ਜੋ ਸਮਝ ਆਂਦੀ ਆ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ ਕੋਈ ਪ੍ਰੋਬਲਮ ਹੋਏਗੀ ਇਹੋ ਜੀਆਂ ਗੱਲਾਂ ਨੂੰ ਮੇਰੇ ਖਿਆਲ ਚ ਅੱਜ ਦੇ ਯੋਗ ਦੇ ਵਿੱਚ ਮੰਨਨ ਦਾ ਕੋਈ ਜ਼ਰੂਰਤ ਨਹੀਂ ਲੱਗਣਾ ਕਿ ਇਹ ਸੁਪਰੀਮ ਕੋਰਟ ਵੱਲੋਂ ਵੀ ਆਰਡਰ ਪਾਸ ਹੋਈ ਸੀ ਕਿ ਸਕੂਲ ਦੇ ਵਿੱਚ ਪ੍ਰਾਈਮਰੀ ਸਕੂਲ ਜਿਹੜੇ ਹਨ ਕਿਹੜੇ ਵੀ ਸਕੂਲ ਹੋਣ ਜਿਹੜੇ ਕੰਵੈਂਟ ਵੀ ਹੋਣ ਤੇ ਜਿਹੜੇ ਜੂਨੋ ਤੇ ਬੱਚੇ ਦੇ ਉੱਤੇ ਹੱਥ ਨਹੀਂ ਚੱਕਿਆ ਜਾਊਗਾ ਉੱਤੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਬਿਲਕੁਲ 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 ਜੀ ਬਿਲਕੁਲ ਜੀ ਜੋ ਵੀ ਵੱਦ ਤੋਂ ਵੱਧ ਬਣਦੀ ਕਾਰਵਾਈ ਆ ਉਹ ਅਸੀਂ ਕਰਾਂਗੇ ਤੇ ਜੋ ਤੁਸੀਂ ਗੱਲ ਕਹਿ ਰਹੇ ਹੋ ਵੀ ਸੁਪਰੀਮ ਕੋਰਟ ਦੀ ਹਦਾਇਤਾਂ ਵਾ ਬਿਲਕੁਲ ਹੈਗੀਆਂ ਵਾ ਔਰ ਇਹਦੇ ਤੇ ਡਿਪਾਰਟਮੈਂਟ ਪੂਰਾ ਉਹਨੂੰ ਇੰਪਲੀਮੈਂਟ ਕਰ ਰਿਹਾ ਵਾ ਕਿਸੇ ਵੀ ਕੋਰਪੋਰਲ ਕੋ ਪਨਿਸ਼ਮੈਂਟ ਦੇਣ ਦਾ ਕੋਈ ਰਾਈਟ ਨਹੀਂ ਸੋ ਉਸ ਕਾਨੂੰਨ ਦੇ ਮੁਤਾਬਕ ਜੋ ਵੀ ਇਹਨਾਂ ਤੇ ਵੱਧ ਤੋਂ ਵੱਧ ਬਣਦੀ ਕਾਰਵਾਈ ਹੋਏਗੀ ਉਹ ਅਸੀਂ ਕਰਾਂ ਕਿੰਨੇ ਕ ਬੱਚੇ ਨੇ ਜਿਨ੍ਹਾਂ ਨੂੰ ਪ੍ਰਾਇਰਟ ਕੀਤਾ ਗਿਆ ਬੁਟ ਮਾਰਕੀਟ ਤੇ ਗਿਆ ਜਿਨ੍ਹਾਂ ਨਾਲ ਕਹਿੰਦੇ ਆ 10 10 15 ਬੱਚੇ 10 15 ਬੱਚੇ ਆ ਕਿੰਨੇ ਵੇ ਦਾ ਵਾਕਿਆ ਮੈਮ ਸਕੂਲ ਦੇ ਅੰਦਰ ਕਿੰਨੇ ਵੇ ਦਾ ਵਾਕਿਆ ਇਹ ਰੈਸਸ ਤੋਂ ਪਹਿਲੇ ਕਿੰਨੇ ਟਾਈਮ 11 ਵਜੇ ਤੋਂ ਪਹਿਲਾਂ ਤਾਂ ਸਾਡੇ 11:00 ਵਜੇ ਦਾ ਤੇ ਉਸ ਤੋਂ ਬਾਅਦ ਇਹ ਬੱਚਿਆਂ ਨੇ ਕੀ ਕੀਤਾ ਤੁਹਾਡੀ ਰੈਂਡ ਕੰਪਲੀਟ ਕਦੋਂ ਪਹੁੰਚ ਸਾਡੇ ਮੈਨੂੰ ਅੱਜ ਸਵੇਰੇ 8:30 ਵਜੇ ਬੀਪੀਓ ਮੈਡਮ ਤੇ ਇੱਥੇ ਦੇ ਸਕੂਲ ਦੇ ਟੀਚਰ ਗੁਰਦੀਪ ਸਿੰਘ ਜੀ ਦਾ ਫੋਨ ਆਇਆ ਤੇ ਇਮੀਡੀਏਟ ਕਰ ਮੈਂ ਲੁਧਿਆਣੇੋਂ ਆਣਾ ਸੀ ਜਿੰਨਾ ਮੈਨੂੰ ਆਉਣ ਚ ਟਾਈਮ ਲੱਗਿਆ ਬਸ ਓਹੀ ਆ ਅਸੀਂ ਪਹੁੰਚੇ ਆ ਪੇਰੈਂਟਸ ਨੂੰ ਮਿਲੇ ਆ ਅਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਔਰ ਉਹ ਸਮਝ ਗਏ ਆ ਕੀ ਅਸੀਂ ਕਾਰਵਾਈ ਕਰਾਂਗੇ ਹਾਂਜੀ ਕਾਰਵਾਈ ਕੀ ਅਮਲ ਚ ਲੈਂਦੀ ਜਾਊਗੀ ਤੁਹਾਡੇ ਕੋਲ ਇੱਕ ਜਵਾਬ ਚਾਹੀਦਾ ਦੇਖੋ ਜੀ ਵੱਤ ਤੋਂ ਵੱਤ ਜੋ ਅਸੀਂ ਕਾਰਵਾਈ ਕਰਾਂਗੇ ਉਹ ਤੁਹਾਡੇ ਸਾਹਮਣੇ ਆ ਜਾਊਗੀ ਤੁਹਾਡੇ ਸਾਹਮਣੇ ਆ ਜਾਊਗੀ ਅਜੇ ਮੈਂ ਅਜੇ ਮੈਂ ਕੁਝ ਨਹੀਂ ਨੌਕਰੀ ਚ ਕੱਢਣ ਦਾ ਮੇਰੇ ਕੋਲ ਕੋਈ ਰਾਈਟ ਨਹੀਂ ਹੈਗਾ ਜੀ ਉਹ ਅਸੀਂ ਡਿਪਾਰਟਮੈਂਟ ਨੂੰ ਉੱਪਰ ਦੇਾਂਗੇ ਜੋ ਵੱਤ ਤੋਂ ਵੱਤ ਜਦੋਂ ਹੋਰ ਬੱਚੇ ਨਾਲ ਕੁੱਟਮਾਰ ਕਰ ਲਈ ਫਿਰ ਡਿਪਾਰਟਮੈਂਟ ਨਹੀਂ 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 ਜੀ ਅੱਜ ਹੀ ਕਾਰਵਾਈ ਹੋਏ ਚਲੋ ਅੱਜ ਹੀ ਕਰੋ ਹਾਂਜੀ ਅੱਜ ਹੀ ਅੱਜ ਹੀ ਅੱਜ ਹੀ ਦੇਖੀ ਮੈਂ